ਸਭ ਕੁਝ ਅੱਗੇ ਕਹਾਣੀਆਂ ਕਥਾ ਵਾਰਤਾ ਚਲਾਉਣ ਵਾਸਤੇ ਸਮਾਜ ਨੂੰ ਅੱਜ ਰੌਣਕਾਂ ਮਾਣ ਰਹੇ ਨੇ ਦੁਨੀਆ ਦੇ ਲੋਕ। ਪਿਤਾ ਸੰਤੋਖ ਦਾਸ ਬੋਰਡ ਦੇ ਕਰਤੱਵ ਖਤਮ ਕਰਦੇ ਜੀ, ਇਹ ਤਾਂ ਹੈ ਹੀ ਨਹੀਂ, ਤਾਂ ਗੱਲਾਂ ਹੋ ਹੀ ਨਹੀਂ ਸਕਦੀਆਂ। ਤਾਂ ਇਤਿਹਾਸ ਅੱਗੇ ਫਿਰ ਕਿਵੇਂ ਚੱਲੇਗਾ? ਇਤਿਹਾਸ ਚਲਾਉਣ ਵਾਸਤੇ ਸਭ ਕੁਝ ਮਨੁੱਖੀ ਨਾਟਕ ਕਰਨੇ ਪੈਂਦੇ ਨੇ। ਮਨੁੱਖੀ ਨਾਟਕ ਕਰਨ ਵਾਸਤੇ ਸਰਗੁਣ ਸਰੂਪ ਦੀ ਲੋੜ ਪੈਂਦੀ ਹੈ। ਭਗਤ ਰਵਿਦਾਸ ਮਹਾਰਾਜ ਜੀ ਨੇ ਸਰਗੁਣ ਸਰੂਪ ਦੇ ਵਿੱਚ ਜਿਨ੍ਹਾਂ ਦੇ ਪਿੱਛੇ ਸੱਚਾਈ ਸੀ, ਵੱਡੇ ਦੀ ਲੋੜ ਪੈਂਦੀ ਹੈ, ਕਦੇ ਪਹਿਲੇ ਦੀ ਲੋੜ ਪੈਂਦੀ ਹੈ, ਕਦੇ ਖੜ ਕੇ ਵੀ ਖੜਨਾ ਵੀ ਪੈਂਦਾ ਹੈ। ਤੇ ਪਹਿਲਾ ਪਾ ਲੈਂਦਾ, ਜਿੱਥੇ ਰਸਤੇ ਹੀ ਖਰਾਬ ਹੈ ਉੱਥੇ ਖੜਨਾ ਪੈਂਦਾ ਵੀ ਰੁਕੋ, ਅੱਗੇ ਰਸਤਾ ਠੀਕ ਨਹੀਂ ਹੈ। ਤੋ ਇਸ ਵਾਸਤੇ ਇਹ ਗੱਲਾਂ ਅਸੀਂ ਲੰਮੀਆਂ ਚੌੜੀਆਂ ਭਾਈ ਇਤਿਹਾਸ ਚਲਾਉਣ ਵਾਸਤੇ ਸਭ ਕੁਝ ਕਰਨਾ ਪੈਂਦਾ ਹੈ। ਜਿਹੜੇ ਸਮਕਾਲੀ ਸੀ ਪਰਮਾਨੰਦ ਜੀ, ਭਗਤ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਵਿੱਦਿਆ ਦਾਤੇ ਸਨ, ਸੋ ਇਸ ਵਾਸਤੇ ਪਰਮਾਨੰਦ ਜੀ ਭਗਤ ਰਵਿਦਾਸ ਮਹਾਰਾਜ ਜੀ ਦੇ ਪਿਤਾ ਸੰਤੋਖ ਦਾਸ ਜਿਹੜੇ ਸਨ, ਇਹ ਸ਼ਰਧਾਲੂ ਸਨ। ਉਹਨਾਂ ਦਾ ਮਿਲਾਪ ਹੋਇਆ ਤੇ ਉਹਨਾਂ ਨੇ ਗੱਲਬਾਤ ਕੀਤੀ। ਪਰਮਾਨੰਦ ਜੀ ਕਹਿਣ ਲੱਗੇ, ਸੰਤੋਖ ਦਾਸ, ਕੀ ਹਾਲ ਹੈ ਤੇਰਾ? ਸੱਜਣ ਨੂੰ ਜਦੋਂ ਸੱਜਣ ਮਿਲਦਾ ਹੈ, ਹਾਲ ਚਾਲ ਪੁੱਛਦਾ। ਆਪਾਂ ਵੀ ਕਰਦੇ ਹਾਂ ਗੱਲਾਂ ਬਾਤਾਂ ਰਿਸ਼ਤੇਦਾਰ। ਪਰਮਾਨੰਦ ਜੀ ਸੰਤੋਖ ਦਾਸ ਜੀ ਨਾਲ ਵਾਰਤਾਲਾਪ ਕਰਦੇ ਨੇ। ਸ਼ਰਧਾ ਰੱਖਦੇ ਸੀ ਸੰਤੋਖ ਦਾਸ ਜੀ। ਕੀ ਗੱਲ, ਅੱਗੇ ਜਿਵੇਂ ਪਹਿਲਾਂ ਹੱਸ ਕੇ ਖੇਡ ਕੇ ਖੁਸ਼ੀ ਹੋ ਕੇ ਮਿਲਦੇ ਸੀ, ਅੱਜ ਕੁਛ ਫੇਸ ਤੇ ਕੁਛ। ਸੋ ਇਸ ਵਾਸਤੇ ਸੰਗਤਾਂ ਵਾਸਤੇ ਪ੍ਰਬੰਧਕਾਂ ਵੱਲੋਂ ਭਾਈ ਚਾਹ ਦਾ ਲੰਗਰ ਤੇ ਪ੍ਰੇਮ ਨਾਲ ਛਕੋ, ਰੌਲਾ ਨਾ ਪਾਓ, ਪ੍ਰੇਮ ਨਾਲ ਛਕੋ। ਬੜੇ ਭਾਗਾਂ ਵਾਲਿਆਂ ਵਾਸਤੇ ਚਾਹ ਦਾ ਲੰਗਰ ਔਰ ਛਕਣ ਵਾਸਤੇ ਬਿਸਕੁਟਾਂ ਦਾ ਲੰਗਰ ਲਾਇਆ ਭਾਈ, ਪ੍ਰੇਮ ਦੇ ਨਾਲ ਛਕੋ। ਪੰਜ ਪਿਆ ਪੰਜ ਪਿਆਰੇ ਸਾਹਿਬਾਨ।
ਬੋਲੇ ਸੋ ਨਿਹਾਲ। ਬੜੀਆਂ ਕੁਰਬਾਨੀਆਂ ਕਰਨੀਆਂ ਪੈਂਦੀਆਂ ਨੇ। ਮੇਰੇ ਇੱਕ ਵਿਚਾਰ ਯਾਦ ਆ ਗਿਆ ਔਰ ਲੰਗਰਾਂ ਪ੍ਰਤੀ
ਅੰਦਰ ਕਿਵੇਂ
ਲੰਗਰਾਂ ਪ੍ਰਤੀ ਵਿਚਾਰ ਯਾਦ ਆ ਗਿਆ। ਪੰਜ ਪਿਆਰੇ ਸਾਹਿਬਾਨ ਅੰਦਰ ਬੈਠ ਕੇ ਪ੍ਰੇਮ ਨਾਲ ਛਕਾਉਣਗੇ ਚਾਹ ਪਾਣੀ ਉਹਨਾਂ ਨੂੰ। ਸੋ ਇੱਥੋਂ ਕਹਿੰਦੇ ਲਾਹੌਰ
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ। ਜਦੋਂ ਵੀ ਇੱਥੇ ਚਾਹ ਪਾਣੀ ਦਾ ਪ੍ਰੋਗਰਾਮ। ਜੇ ਬੰਦੇ ਸ਼ਹੀਦ ਹੋ ਕੇ ਸਾਡੇ ਗੁਰੂ ਕੇ ਸਿੱਖ ਗੱਡੀ ਕਢਾ ਕੇ ਤੇ ਪ੍ਰਸ਼ਾਦਾ ਛਕਾ ਸਕਦੇ ਨੇ, ਤੇ ਤਾਂ ਸਿੰਘ ਤੇ ਪ੍ਰਤਾਪ ਸਿੰਘ ਨੇ ਕਹਿੰਦਾ ਲੈਂਡ ਤੇ ਗਰਦਨ ਰੱਖ ਲਈ ਲੈਂਡ ਤੇ। ਫਿਰ ਕੀ ਕੀਤਾ? ਜਾਪ ਕੀਤਾ। ਜਾਪ ਜਦੋਂ ਕੀਤਾ ਗਿਆ ਤੇ ਉਹ ਦੋਵੇਂ ਸਿੰਘ ਸ਼ਹੀਦ ਹੋ ਗਏ, ਗੱਡੀ ਰੁਕ ਗਈ ਹੈ, ਸੋ ਪ੍ਰਸ਼ਾਦਾ ਛਕਾਇਆ ਗਿਆ। ਹੋਰ ਬਹੁਤ ਸਾਰੇ ਇਹ ਲੰਗਰਾਂ ਦੀ ਪਰੰਪਰਾ ਐਵੇਂ ਦੇਖੀ ਗਈ।
ਆ ਕਿੱਥੋਂ ਲਿਆ ਤੂੰ?